ਸੱਚ ਕੌੜਾ ਏ, ਅੱਜ ਬਹੁਤ ਉਹਦੇ ਨਾਲ ਬੋਲਣ ਲੱਗਿਆ, ਮੇਰਾ ਮਨ ਖੁਸ਼ ਕਰਤਾ। ਵੈਸੇ ਵੀਰ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਸੀਂ ਮਜ਼ਦੂਰਾਂ ਕੰਨੀ ਦੇਖਿਆ ਤਾਂ ਹੈਗਾ ਏ। ਪਰ ਆਮ ਆਦਮੀ ਪਾਰਟੀ ਨੇ ਸਾਡਾ ਸਾਥ ਨਹੀਂ ਦਿੱਤਾ ਮਜ਼ਦੂਰਾਂ ਦਾ। ਮਜ਼ਦੂਰ ਨੂੰ ਮਜ਼ਦੂਰ ਹੀ ਰੱਖਿਆ ਹੈ, ਮਜ਼ਦੂਰ ਨੂੰ ਮਜ਼ਦੂਰ ਬਣਾ ਕੇ ਰੱਖਤਾ ਇਹਨਾਂ ਨੇ ਵੀ ਤੁਸੀਂ ਮਜ਼ਦੂਰ ਆ, ਤੁਸੀਂ ਕਿਹੜੇ ਕਿਸੇ ਮੂਹਰੇ ਬੋਲਣਾ ਹੈ।
ਗੁਰ ਨਜ਼ਰ ਕਰੇ ਜੀ ਤੇ ਸੇਵਾ ਲੈਂਦਾ ਰਵੇ, ਇਹੀ ਅਰਦਾਸ ਕਰਦੇ ਮਹਾਰਾਜ ਜੀ।
ਸਾਹਮਣੇ ਸ਼ਾਪ ਦੇ ਲੇਬਰ ਖੜਦੀ ਆ, ਇਹਨਾਂ ਨੂੰ ਸਹਾਰਾ ਵੈਲਫੇਅਰ ਵੱਲੋਂ ਲੋਈਆਂ ਵੰਡੀਆਂ ਗਈਆਂ।
ਸਹਾਰਾ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਕੁਰਾਲੀ ਦੇ ਲੇਬਰ ਚੌਂਕ ਤੇ ਖੜੇ ਹੋਏ ਮਜ਼ਦੂਰਾਂ ਨੂੰ ਸ਼ੋਲਾਂ ਵੰਡੀਆਂ ਗਈਆਂ। 100 ਤੋਂ ਵੱਧ ਮਜ਼ਦੂਰਾਂ ਨੂੰ ਇਹ ਸ਼ੋਲਾਂ ਵੰਡੀਆਂ ਗਈਆਂ ਅਤੇ ਮਜ਼ਦੂਰਾਂ ਵੱਲੋਂ ਵੀ ਸਹਾਰਾ ਵੈਲਫੇਅਰ ਦਾ ਧੰਨਵਾਦ ਕੀਤਾ ਗਿਆ ਅਤੇ ਨਾਲ ਹੀ ਉਹਨਾਂ ਵੱਲੋਂ ਸਰਕਾਰਾਂ ਨੂੰ ਵੀ ਕੋਸਿਆ ਗਿਆ ਹੈ ਕਿ ਉਹ ਠੰਡ ਦੇ ਵਿੱਚ ਸੜਕ ਤੇ ਖੜਦੇ ਨੇ ਤੇ ਕੋਈ ਸ਼ੈੱਡ ਦਾ ਪ੍ਰਬੰਧ ਉਹਨਾਂ ਵਾਸਤੇ ਨਹੀਂ ਕੀਤਾ ਗਿਆ। ਕੀ ਕਹਿਣਾ ਹੈ ਮਜ਼ਦੂਰਾਂ ਦਾ ਤੇ ਸਹਾਰਾ ਵੈਲਫੇਅਰ ਸੰਸਥਾ ਦੇ ਪ੍ਰਧਾਨ ਦਾ ਅਤੇ ਅਹੁਦੇਦਾਰਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਤੇ ਵੀਰ ਜੀ, ਵੀ ਸਾਰੇ ਮਹਿਕਮਿਆਂ ਨੂੰ ਤਰੱਕੀ ਦੇ ਰਹੇ ਆ, ਸਿਰਫ ਮਜ਼ਦੂਰ ਹੀ ਕਿਉਂ ਇੱਥੇ ਖੜਦੇ? ਮਜ਼ਦੂਰਾਂ ਖਾਤਰ ਕੋਈ ਸ਼ੈੱਡ ਦਾ ਪ੍ਰਬੰਧ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਹਰ ਇੱਕ ਮਹਿਕਮਾ ਧਰਨਾ ਦੇ ਕੇ ਕਰ ਲੈਣ, ਕਦੇ ਮਜ਼ਦੂਰ ਧਰਨਾ ਨਹੀਂ ਦਿੰਦਾ। ਅਸੀਂ ਮਜ਼ਦੂਰਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਸਰਕਾਰਾਂ ਨੂੰ, ਅਸੀਂ ਵੀ ਬਹੁਤ ਵੋਟਾਂ ਤੁਹਾਨੂੰ ਵੀ ਪਾਈਆਂ ਹੈ, ਸਾਡੇ ਵੀ ਸਾਰੇ ਮਜ਼ਦੂਰ ਭਾਈਆਂ ਨੇ ਇੰਨਾ ਜ਼ੋਰ ਲਾ ਕੇ ਤੁਹਾਨੂੰ ਬਣਾਇਆ। ਅਸੀਂ ਵੀ ਕਿਹਾ ਸੀ ਵੀ ਕਦੇ ਕਾਂਗਰਸ, ਕਦੇ ਅਕਾਲੀ, ਸਾਡਾ ਪੰਜਾਬ ਕਰਕੇ ਰੱਖਤਾ ਸੀ ਖਾਲੀ। ਸਾਨੂੰ ਵੀ ਕਦੇ ਸਾਡੇ ਬਾਰੇ ਕਿਉਂ ਨਹੀਂ ਸੋਚਦੀਆਂ ਸਰਕਾਰਾਂ? ਸਾਡੇ ਬਾਰੇ ਹਰ ਇੱਕ ਮਹਿਕਮਾ ਧਰਨਾ ਦੇ ਲੈਂਦਾ, ਕਦੇ ਮਜ਼ਦੂਰ ਧਰਨਾ ਕਿਉਂ ਨਹੀਂ ਦਿੰਦਾ? ਉਹਨੂੰ ਪਤਾ ਵੀ ਸਾਡੇ ਡੰਡੇ ਹੀ ਵੱਜਣੇ ਆ। ਮਜ਼ਦੂਰ ਡੰਡਿਆਂ ਤੇ ਡਰਦਾ ਏ। ਮਜ਼ਦੂਰਾਂ ਬਾਰੇ ਕੋਈ ਵੀ ਸੁਣਵਾਈ ਨਹੀਂ ਕਰ ਰਹੀ ਕੋਈ ਵੀ ਸਰਕਾਰ ਨੇ ਅੱਜ ਤੱਕ। ਆ ਵੀਰ ਜੀ ਨੇ ਮਜ਼ਦੂਰਾਂ ਬਾਰੇ ਸੋਚਿਆ ਏ, ਆ ਵੀਰ ਜੀ ਨੇ ਮਜ਼ਦੂਰਾਂ ਬਾਰੇ ਸੋਚਿਆ, ਕੋਈ ਹੋਰ ਮਹਿਕਮਾ ਕਿਉਂ ਨਹੀਂ ਸੋਚਦਾ? ਕਿਉਂ ਨਹੀਂ ਸੋਚਦੇ ਮਜ਼ਦੂਰ? ਇਹਨਾਂ ਨੂੰ ਪਤਾ ਵੀ ਇਹਨਾਂ ਦੇ ਦੁਕਾਨ ਦੇ ਮੂਹਰੇ ਅਸੀਂ ਖੜਦੇ ਆ, ਇਹਨਾਂ ਸਾਨੂੰ ਹਰ ਇੱਕ ਲੋਈਆਂ ਵੰਡੀਆਂ ਏ।
ਚਾਹ ਦਾ ਲੰਗਰ ਲਾਇਆ ਗਿਆ।
ਚਾਹ ਦਾ ਲੰਗਰ ਲਾਇਆ ਗਿਆ ਏ। ਸਾਡਾ ਮਨ ਮਨ ਖੁਸ਼ ਕਰਤਾ ਇਹੋ ਜਿਹੀਆਂ ਸੰਗਤਾਂ ਨੇ, ਇਹੋ ਜਿਹੇ ਵੀਰ ਜੀ ਜਿਹੜੇ ਪਤਾ ਗੱਲ ਆ, ਪਰ ਸਰਕਾਰਾਂ ਨਹੀਂ ਮਜ਼ਦੂਰਾਂ ਕੰਨੀ ਦੇਖ ਰਹੀਆਂ, ਸਰਕਾਰਾਂ ਮਜ਼ਦੂਰਾਂ ਕੰਨੀ ਬਿਲਕੁਲ ਨਹੀਂ ਦੇਖ ਰਹੀਆਂ ਵੀਰ ਜੀ।
ਖੁਸ਼ ਹੈ ਜੀ।
ਸੱਚ ਕੌੜਾ ਏ, ਅੱਜ ਬਹੁਤ ਉਹਦੇ ਨਾਲ ਬੋਲਣ ਲੱਗਿਆ, ਮੇਰਾ ਮਨ ਖੁਸ਼ ਕਰਤਾ। ਵੈਸੇ ਵੀਰ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਸੀਂ ਮਜ਼ਦੂਰਾਂ ਕੰਨੀ ਦੇਖਿਆ ਤਾਂ ਹੈਗਾ ਏ।
ਪਰ ਸਰਕਾਰਾਂ ਦੇਖ ਨਹੀਂ ਰਹੀਆਂ ਵੀਰ ਜੀ। ਸਰਕਾਰਾਂ ਨੇ ਸਾਡੇ ਕੋਈ ਵੀ ਮਹਿਕਮਾ ਦੇਖ ਲਓ, ਹੁਣ ਕਿਆ ਤੇ ਕਿਆ ਕੁਛ ਕਰਤਾ ਜੀ।
ਤੁਸੀਂ ਕੀ ਕੀ ਮੰਗ ਕਰਨੀ ਚਾਹੁੰਦੇ, ਕੀ
ਸਾਡੀ ਮੰਗ ਇੱਕ ਸਾਡਾ ਲੇਬਰ ਚੌਂਕ ਬਣਨਾ ਚਾਹੀਦਾ ਜੀ।
ਹਰੇਕ ਸ਼ਹਿਰ ਦੇ ਵਿੱਚ ਇੱਕ ਲੇਬਰ ਚੌਕ ਹੋਣਾ।
ਇੱਕ ਲੇਬਰ ਚੌਂਕ ਹੋਣਾ ਚਾਹੀਦਾ। ਸਾਡਾ ਇੱਥੇ ਕੋਈ ਚੌਂਕ ਨਹੀਂ ਹੈਗਾ, ਅਸੀਂ ਠੰਡ ਵਿੱਚ ਖੜੇ ਆ। ਕੁਰਾਲੀ ਲੇਬਰ ਚੌਂਕ ਕੋਈ ਵੀ ਨਹੀਂ ਹੈਗਾ ਜੀ। ਅਸੀਂ ਠੰਡ ਵਿੱਚ ਖੜੇ, ਕੋਈ ਦੇਖਦਾ ਨਹੀਂ ਸਾਡੇ ਕੰਨੀ, ਸਾਡੇ ਕੰਨੀ ਕਿਸੇ ਮਹਿਕਮੇ ਨੇ ਨਹੀਂ ਦੇਖਿਆ ਜੀ।
ਭਾਈ ਸਾਹਿਬ, ਜਦੋਂ ਹਰ ਇੱਕ ਸਾਲ ਲੇਬਰ ਡੇ ਹੁੰਦਾ ਹੈ, ਉਸ ਦਿਨ ਆਉਂਦੇ ਆ ਤੇ ਤੁਹਾਨੂੰ ਮੂੰਹ ਮਿੱਠਾ ਕਰਾਉਂਦੇ ਆ, ਉਸ ਤੋਂ ਬਾਅਦ ਕਹਿ ਦਿੰਦੇ ਆ ਤੁਹਾਡਾ ਸ਼ੈੱਡ ਪੈ ਜਾਏਗਾ, ਪਰ ਹਰ ਇੱਕ ਸਾਲ ਇੱਕਣੇ ਨਿਕਲ ਜਾਂਦਾ ਹੈ।
ਇਹ ਵੀਰ ਜੀ ਮਜ਼ਦੂਰ ਧਰਨਾ ਨਹੀਂ ਦਿੰਦੇ, ਕਿਸਾਨ ਧਰਨਾ ਦੇ ਦਿੰਦੇ ਆ, ਹਰ ਇੱਕ ਮਹਿਕਮਾ ਧਰਨਾ ਦਿੰਦੇ, ਮਜ਼ਦੂਰ ਡਰਦੇ ਆ।
ਕਿਸ ਚੀਜ਼ ਤੋਂ ਡਰਦੇ ਆ?
ਹੈਂ, ਮਜ਼ਦੂਰ ਡੰਡਿਆਂ ਤੋਂ ਡਰਦੇ ਆ, ਮਜ਼ਦੂਰ ਦੇ ਨਾਲ ਨਹੀਂ ਖੜਦਾ ਕੋਈ।
ਮੁਫਲਿਸੀ ਕਰਕੇ, ਗਰੀਬੀ ਕਰਕੇ।
ਗਰੀਬੀ ਕਰਕੇ ਖੜਦੇ ਨਹੀਂ। ਮਜ਼ਦੂਰ ਧਰਨਾ ਨਹੀਂ ਦਿੰਦੇ, ਹਰ ਇੱਕ ਮਹਿਕਮਾ ਧਰਨਾ ਦਿੰਦਾ ਹੈ, ਹਰ ਇੱਕ ਮਹਿਕਮਾ ਧਰਨਾ ਦਿੰਦਾ। ਦੇਖੋ, ਕੱਲ ਪੈਟਰੋਲ ਪੰਪ ਬੰਦ ਹੋਏ, ਸਾਰੇ ਡਰਾਈਵਰਾਂ ਨੇ ਧਰਨਾ ਤੇ, ਕਦੇ ਮਜ਼ਦੂਰ ਖੜਾ ਦੇਖਿਆ ਤੁਸੀਂ? ਧਰਨਾ ਦਿੰਦਾ ਦੇਖਿਆ? ਮਜ਼ਦੂਰ ਨਹੀਂ ਦਿੰਦੇ ਧਰਨਾ।
ਰੋਜੀ ਰੋਟੀ ਲਈ ਫਿਕਰ ਪਿਆ ਰਹਿੰਦਾ।
ਸਾਨੂੰ ਤਾਂ ਜੀ ਰੋਟੀ ਵੀ ਮਸੀਂ ਮਿਲਦੀ ਹੈ ਜੀ।
ਮੈਂ ਵੀਰ, ਮੈਂ ਨਾ ਤੁਹਾਨੂੰ ਮੈਂ ਸਹੀ ਗੱਲ ਸਹੀ, ਬਹੁਤ ਜ਼ੋਰ ਲਾਇਆ ਆਮ ਆਦਮੀ ਪਾਰਟੀ ਬਣਾਉਣੇ ਖਾਤਰ, ਪਰ ਆਮ ਆਦਮੀ ਪਾਰਟੀ ਨੇ ਸਾਡਾ ਸਾਥ ਨਹੀਂ ਦਿੱਤਾ ਮਜ਼ਦੂਰਾਂ ਦਾ। ਮਜ਼ਦੂਰ ਨੂੰ ਮਜ਼ਦੂਰ ਹੀ ਰੱਖਿਆ ਹੈ, ਮਜ਼ਦੂਰ ਨੂੰ ਮਜ਼ਦੂਰ ਬਣਾ ਕੇ ਰੱਖਤਾ ਇਹਨਾਂ ਨੇ ਵੀ ਤੁਸੀਂ ਮਜ਼ਦੂਰ ਹੋ, ਤੁਸੀਂ ਕਿਹੜੇ ਕਿਸੇ ਮੂਹਰੇ ਬੋਲਣਾ ਹੈ।
ਜਿਹਨੂੰ ਤੁਸੀਂ ਵੋਟਾਂ ਪਾਈਆਂ ਸੀ, ਮਿਲਣ ਆਇਆ ਤੁਹਾਨੂੰ ਦੁਬਾਰਾ?
ਮੈਂ ਕਿਹਾ ਜੀ ਸਾਨੂੰ ਮੈਂ ਇੰਨਾ ਜ਼ੋਰ ਲਾਇਆ ਨਾ ਜੀ ਝਾੜੂ ਦੀ ਵੋਟ ਪਾਉਣ ਨੂੰ, ਇੰਨਾ ਜ਼ੋਰ ਲਾਇਆ ਮੈਂ, ਮੈਨੂੰ ਪਤਾ ਪੂਰਾ।
ਅੱਖ ਮਾ ਪਾਉਣੇ ਨੂੰ ਵੀ ਨਹੀਂ ਰੱਖਿਆ ਜੀ।
ਪਰ ਅੱਜ ਮੈਂ ਚਾਹੁੰਦਾ ਸਰਕਾਰ ਉਹ ਬਣਾਓ ਜਿਹੜੀ ਮਜ਼ਦੂਰਾਂ ਕੰਨੀ ਵੀ ਦੇਖਦੀ ਯਾਰ, ਮਜ਼ਦੂਰਾਂ ਦਾ ਕੋਈ ਬੰਦਾ ਸਾਥ ਦਿੰਦਾ। ਧੰਨਵਾਦ ਵੀਰ ਜੀ ਤੁਹਾਡਾ, ਤੁਸੀਂ ਮਜ਼ਦੂਰਾਂ ਦਾ ਸਾਥ ਤਾਂ ਦਿੱਤਾ। Thank you very much, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰ ਹੈ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਾਗਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਜੀ ਆਪਣੇ ਮਜ਼ਦੂਰਾਂ ਵਾਸਤੇ ਜੀ ਸਾਨੂੰ ਸ਼ੈੱਡ ਬਣਾਇਆ ਜਾਵੇ ਜੀ। ਅਸੀਂ ਗਰੀਬ ਆਦਮੀ ਹਾਂ, ਅਸੀਂ ਕੋਈ ਕੰਮ ਨਹੀਂ ਕਰ ਸਕਦੇ ਜੀ ਠੰਡ ਦੇ ਵਿੱਚ, ਹੈਂ ਜੀ। ਸਾਨੂੰ ਲੋਈਆਂ ਵੰਡੀਆਂ ਗਈਆਂ, ਚਾਹ ਦਾ ਲੰਗਰ ਲਾ ਦਿੱਤਾ ਜੀ। ਸਾਨੂੰ ਇੰਨੀ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਸਹਾਰਾ ਵੈਲਫੇਅਰ ਵੱਲੋਂ ਇਹ ਕੰਮ ਕੀਤਾ ਗਿਆ, ਸੇਵਾ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਹੈਂ ਜੀ, ਬਸ ਧੰਨਵਾਦ ਕਰਦੇ ਹਾਂ ਜੀ ਅਸੀਂ ਤਾਂ ਇਹਨਾਂ ਦਾ ਜੀ। ਹਾਂਜੀ।
ਦੇਖ ਸਕਦੇ ਹੋ ਕਿ
ਜੀ ਅੱਜ ਲੇਬਰ ਵਾਲਿਆਂ ਨੂੰ ਸ਼ਾਲਾਂ ਵੰਡੀਆਂ ਗਈਆਂ, ਕਿਹੜੀ ਸੰਸਥਾ ਵੱਲੋਂ ਵੰਡੀਆਂ ਗਈਆਂ ਤੇ ਕਿੰਨਿਆਂ ਨੂੰ ਲੇਬਰ ਵਾਲਿਆਂ ਨੂੰ ਸ਼ਾਲਾਂ ਵੰਡੀਆਂ ਗਈਆਂ?
ਸਾਡੇ ਜੀ ਸਹਾਰਾ ਵੈਲਫੇਅਰ ਸੁਸਾਇਟੀ ਅਸੀਂ ਪਿਛਲੇ 8-10 ਸਾਲ ਤੋਂ ਰਨ ਕਰ ਰਹੇ ਹਾਂ ਜੀ ਇਹਨੂੰ। ਤੇ ਪਹਿਲਾਂ ਜਿਵੇਂ ਆਪਣਾ ਮੈਡੀਕਲ ਕੈਂਪਸ ਦੇ ਵਿੱਚ ਜਾਂ ਲੰਗਰ ਲਾਉਂਦੇ ਰਹੇ ਹਾਂ ਜੀ 16 ਸੈਕਟਰ 17 ਦੇ ਵਿੱਚ। ਤੇ ਇਸ ਤਰ੍ਹਾਂ ਕਰਕੇ ਮਹਾਰਾਜ ਦੀ ਕਿਰਪਾ ਨਾਲ ਅੱਜ ਅਸੀਂ ਲੋਈਆਂ ਦਾ ਸਾਡੇ ਐਕਚੁਅਲੀ ਸਾਹਮਣੇ ਖੜਦੇ ਨੇ ਲੇਬਰ ਵਾਲੇ, ਠੰਡ ਬਹੁਤ ਪੈ ਰਹੀ ਹੈ ਬਸ, ਤੇ ਮਨ ਦੇ ਵਿੱਚ ਆਇਆ ਵੀ ਚਲੋ ਇਹਨਾਂ ਨੂੰ ਮਹਾਰਾਜ ਦੀ ਕਿਰਪਾ ਨਾਲ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਚਾਹ ਦਾ ਲੰਗਰ ਲਾਇਆ ਸੀ ਤੇ 100 ਜਾਂ 125 ਸਾਡੇ ਕੋਲ ਲੋਈ ਅਸੀਂ ਦਿੱਤੀ ਹੈ ਜੀ ਇਹਨਾਂ ਨੂੰ। ਚਲੋ ਸਤਿਗੁਰ ਨੇ ਮਤਲਬ ਸੋਝੀ ਪਾਈ ਆ ਤੇ ਇਹਨਾਂ ਦਿੱਤੀ ਹੈ ਗਰੀਬ ਭਰਾਵਾਂ ਨੂੰ ਜੀ। ਤੇ ਹੋਰ ਵੀ ਇਹਨਾਂ ਦੇ ਕਈ ਮੰਗਾਂ ਨੇ, ਕਰਾਂਗੇ ਜੀ ਚਲੋ ਗੱਲ ਤੇ ਕਰਕੇ ਜੋ ਕੁਝ ਇਹਨਾਂ ਦੀ ਹੋ ਸਕਦੀ ਆ। ਬਾਕੀ ਇਸ ਤਰ੍ਹਾਂ ਵੀ ਟਾਈਮ ਟੂ ਟਾਈਮ ਅਸੀਂ ਮਤਲਬ ਜਿੰਨਾ ਕੁ ਪਰਮਾਤਮਾ ਕਰਦਾ ਹੈ ਕਿਰਪਾ, ਉਨੀ ਕੁ ਸੇਵਾ ਕਰੀ ਜਾਂਦੇ ਆ ਜੀ ਤੇ ਸਤਿਗੁਰੂ ਸੇਵਾ ਲੈਂਦਾ ਰਵੇ। ਜਿਵੇਂ ਹੁਣ ਅਗਲੇ ਮਹੀਨੇ ਅਸੀਂ ਜੋ ਦਰਬਾਰ ਸਾਹਿਬ ਨਹੀਂ ਜਾ ਸਕੇ, ਉਹਨਾਂ ਲਈ ਇੱਕ ਬੱਸ ਦਾ ਇੰਤਜ਼ਾਮ ਕੀਤਾ ਹੈ ਜੀ। 50-55 ਬੰਦੇ ਜੋ ਨਹੀਂ ਜਾ ਸਕਦੇ ਜਾਂ ਨਹੀਂ ਗਏ, ਨੈਕਸਟ ਮੰਥ 15-17 ਤਰੀਕ ਦੇ ਵਿੱਚ ਵਿੱਚ ਡੇਟ ਫਿਕਸ ਕਰਨੀ ਆ। ਬੱਸ ਕੀਤੀ ਹੈ ਜੀ ਤੇ ਬੱਸ ਸਤਿਗੁਰੂ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉੱਥੇ ਸੰਗਤ ਨੂੰ ਦਰਸ਼ਨ ਕਰਾ ਕੇ ਲਿਆਵਾਂਗੇ ਜੀ, ਨਾਲੇ ਜਾਵਾਂਗੇ ਜੀ ਉੱਥੇ। ਬਾਕੀ ਸਤਿਗੁਰ ਨਜ਼ਰ ਕਰੇ ਜੀ ਤੇ ਸੇਵਾ ਲੈਂਦਾ ਰਵੇ, ਇਹੀ ਅਰਦਾਸ ਕਰਦੇ ਮਹਾਰਾਜ ਦੇ।
ਰਾਜਦੀਪ ਜੀ, ਕਹਿਣ ਦਾ ਵੱਡਾ ਮੁੱਦਾ ਹੈ ਸ਼ੈੱਡ ਦਾ, ਸਰਕਾਰ ਨੂੰ ਵੀ ਕਾਫੀ ਕੋਸ ਰਹੇ ਨੇ, ਤੁਸੀਂ ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਅਪੀਲ ਕਰਦੇ ਆ ਜੀ ਵੀ ਇਹ ਗਰੀਬ ਬੰਦੇ ਨੇ, ਇੱਥੇ ਠੰਡ ਵਿੱਚ ਖੜਦੇ ਨੇ ਜੀ, ਤੇ ਜਿਹਦੇ ਕੋਲ ਵੀ ਜੋ ਵੀ ਮਤਲਬ ਅਥਾਰਟੀਜ਼ ਹੈਗੀਆਂ ਨੇ, ਅਸੀਂ ਤਾਂ ਬੇਨਤੀ ਕਰਦੇ ਹਾਂ ਉਹਨਾਂ ਨੂੰ ਵੀ ਇਹ ਵੀ ਸਾਡੇ ਸਮਾਜ ਦਾ ਇੱਕ ਅੰਗ ਨੇ ਜੀ, ਹਿੱਸਾ ਨੇ, ਇਹਨਾਂ ਬਿਨਾਂ ਵੀ ਬਹੁਤ ਕੁਝ ਅਧੂਰਾ ਹੈ। ਇਹਨਾਂ ਦੀ ਮੰਗਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਛੋਟਾ ਜਿਹਾ ਸ਼ੈੱਡ ਪਾ ਦਿੱਤਾ ਜਾਵੇ ਜੋ ਮੀਂਹ ਕਿਣੀ ਤੋਂ ਮਤਲਬ, ਕਿਉਂਕਿ ਸਵੇਰੇ ਖੜਨਾ ਹੁੰਦਾ ਉਹਨਾਂ ਨੇ 2-3 ਘੰਟੇ, ਤੇ ਬਾਰਿਸ਼ ਜਾਂ ਠੰਡ ਦੇ ਮੌਸਮ ਤੇ ਗਰਮੀ ਦੇ ਮੌਸਮ ਦੇ ਵਿੱਚ ਬਚਾਅ ਰਹੇਗਾ ਜੀ ਇਹਨਾਂ ਦਾ। ਅਸੀਂ ਜੋ ਵੀ ਅਥਾਰਟੀਜ਼ ਉਹਨਾਂ ਨੂੰ ਅਪੀਲ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਮੰਗਾਂ ਵੱਲ ਗੌਰ ਕੀਤੀ ਜਾਵੇ ਜੀ।
ਠੀਕ। ਅੱਜ ਤੁਸੀਂ ਜਿਹੜੀਆਂ ਸ਼ੋਲਾਂ ਲੇਬਰ ਵਾਲਿਆਂ ਨੂੰ ਵੰਡੀਆਂ ਜੀ?
ਸਹਾਰਾ ਵੈਲਫੇਅਰ ਵੱਲੋਂ ਜੀ ਵੱਖ-ਵੱਖ ਸਮੇਂ ਤੇ ਅਸੀਂ ਜਿਵੇਂ ਅੱਖਾਂ ਦੇ ਕੈਂਪ ਮਰੀਜ਼ਾਂ ਦੇ ਪਵਾਉਂਦੇ ਹਾਂ ਜੀ, ਕਿਸੇ ਦਾ ਵੈਸੇ ਕੋਈ ਲੋੜਵੰਦ ਹੋਵੇ ਉਹਨਾਂ ਦੇ, ਜਿਵੇਂ ਕਿਸੇ ਲੱਤ ਬਾਂਹ ਟੁੱਟੀ ਹੋਵੇ ਉਹਨਾਂ ਦੇ ਪਵਾਉਂਦੇ ਹਾਂ। ਅੱਜ ਸਾਡੇ ਸਾਹਮਣੇ ਸ਼ਾਪ ਦੇ ਲੇਬਰ ਖੜਦੀ ਆ, ਇਹਨਾਂ ਨੂੰ ਸਹਾਰਾ ਵੈਲਫੇਅਰ ਵੱਲੋਂ ਲੋਈਆਂ ਵੰਡੀਆਂ ਗਈਆਂ ਜੀ।
ਕਾਫੀ ਦੁਆਵਾਂ ਦੇ ਰਹੇ ਸੀਗੇ, ਕਿਸ ਤਰ੍ਹਾਂ ਲੱਗਿਆ? ਕਿਉਂਕਿ ਭਾਵੁਕ ਭਾਵੁਕ ਵੀ ਹੋ ਗਏ ਸੀਗੇ ਤੁਸੀਂ ਜਦੋਂ ਇਹਨਾਂ ਨੂੰ ਵੰਡ ਰਹੇ ਸੀਗੇ, ਕਿਉਂਕਿ ਅਕਸਰ ਕਾਫੀ ਲੋਕਾਂ ਨੂੰ ਦੇਖਿਆ ਹੋਣਾ ਵੀ ਵੱਡੇ ਲੋਕਾਂ ਨੂੰ ਚੀਜ਼ਾਂ ਦੇ ਦਿੰਦੇ ਆ, ਇਹਨਾਂ ਦੀ ਸਾਰ ਕੋਈ ਨਹੀਂ ਲੈਂਦਾ ਜੀ।
ਮਜ਼ਦੂਰਾਂ ਦੀ ਤਾਂ ਸਾਰ ਨਹੀਂ ਲੈਂਦਾ, ਇਹ ਵਿਚਾਰੇ ਇੱਕ ਤਾਂ ਗਰੀਬ ਘਰਾਂ ਨੂੰ ਬਿਲੋਂਗ ਕਰਦੇ ਆ, ਅਮੀਰ ਬੰਦੇ ਨਾਲ ਹਰੇਕ ਲੱਗਦਾ ਏ, ਗਰੀਬ ਘਰਾਂ ਨੂੰ ਹਰੇਕ ਬੰਦਾ ਝਿਜਕਦਾ ਇਹਨਾਂ ਨੂੰ ਘਰਾਂ ਬੁਲਾਉਣੇ ਤੇ ਕੁਝ ਦੇਣੇ ਤੇ।
ਹੋਰ ਸੰਸਥਾਵਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਹੋਰ ਸੰਸਥਾਵਾਂ ਨੂੰ ਇਹੀ ਆ ਵੀ ਲੋੜਵੰਦਾਂ ਨੂੰ ਚੀਜ਼ਾਂ ਦਿਓ ਜਿਨ੍ਹਾਂ ਨੂੰ ਲੋੜ ਆ, ਬੜਿਆਂ ਨੂੰ ਤਾਂ ਹਰੇਕ ਦੇ ਦਿੰਦਾ, ਜਿਨ੍ਹਾਂ ਨੂੰ ਲੋੜਵੰਦ ਚੀਜ਼ਾਂ ਦਿਓ ਜੀ, ਅਸੀਂ ਤਾਂ ਇਹੀ ਕਹਿੰਦੇ ਹਾਂ।